ਬੱਚੀ ਦਾ ਨਾਂ ਹੈਗਾ ਪ੍ਰੇਰਨਾ। ਪ੍ਰੇਰਣਾ ਗ੍ਰੈਜੂਏਸ਼ਨ ਕਰਕੇ ਹਟੀ ਆ। ਬੇਟਾ, ਕਿੰਨੇ ਨੰਬਰ ਐਨਕ ਲੱਗੀ ਤੇਰੇ?
ਸੋਲਾਂ ਤੋਂ ਅਬਵ।
ਸੋਲਾਂ ਨੰਬਰ ਤੋਂ ਉੱਪਰ ਐਨਕ ਲੱਗੀ ਹੋਈ ਆ ਬੱਚੀ ਦੇ। ਅਸੀਂ ਚਿਹਰਾ ਸ਼ਾਇਦ ਤੁਸੀਂ ਦੇਖ ਨਹੀਂ ਪਾ ਰਹੇ, ਇਹ ਬੱਚੀ ਦੇ ਐਨਕਾਂ ਨਹੀਂ ਲੱਗੀਆਂ ਹੋਈਆਂ, ਇੰਨੇ ਇੰਨੇ ਮੋਟੇ ਸ਼ੀਸ਼ੇ ਲਾ ਕੇ ਦੂਰਬੀਨ ਨਾਲ ਹੀ ਲੱਗੀਆਂ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਹ ਐਨਕਾਂ ਜਿਹੜੀਆਂ ਤੁਸੀਂ ਦੇਖੀਆਂ, ਇਹ ਐਨਕਾਂ ਨਹੀਂ, ਦੂਰਬੀਨ ਆ ਇੱਕ। ਜੇ ਇਹਦੇ ਵਿੱਚ ਦੀ ਆਪਾਂ ਦੇਖਦੇ ਆ ਤਾਂ ਇੰਜ ਲੱਗਦਾ ਜਿਵੇਂ ਆ ਕੋਈ ਲੈਂਸ ਦੇ ਰਾਹੀਂ ਆਪਾਂ ਕੋਈ ਚੀਜ਼ ਦੇਖਦੇ ਹੋਈਏ। ਤੇ ਇਹ ਐਨਕਾਂ ਦੇ ਨਾਲ, ਪੰਦਰਾਂ ਸੋਲਾਂ ਨੰਬਰ ਦੀਆਂ ਇਹਨਾਂ ਐਨਕਾਂ ਦੇ ਨਾਲ ਇਹ ਬੱਚੀ ਆਪਣਾ ਜੀਵਨ ਯਾਪਨ ਕਰ ਰਹੀ ਸੀ। ਪੜ੍ਹਾਈ ਲਿਖਾਈ 'ਚ ਬਹੁਤ ਹੀ ਹੁਸ਼ਿਆਰ, ਸਰਕਾਰੀ ਜੌਬ ਕਰਨਾ ਚਾਹੁੰਦੀ ਸੀ ਪ੍ਰੇਰਨਾ, ਪਰ ਪ੍ਰੇਰਨਾ ਦੀ ਅੱਖਾਂ ਦੀ ਰੋਸ਼ਨੀ ਹੈ ਜਿਹੜੀ ਉਹਦੇ ਆੜੇ ਆ ਰਹੀ ਸੀ। ਫਾਦਰ ਸਾਹਿਬ ਸਿਕਿਉਰਿਟੀ ਦੀ ਜੌਬ ਕਰਦੇ ਆ, ਖੁਦ ਐਕਸੀਡੈਂਟ ਹੋਇਆ ਕਰਕੇ ਪੂਰਾ ਕੰਮ ਵੀ ਨਹੀਂ ਕਰ ਸਕਦੇ। ਮਦਰ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਆਪਰੇਸ਼ਨ ਦਾ ਲੱਖ ਡੇਢ ਲੱਖ ਰੁਪਏ ਦਾ ਖਰਚਾ ਨਹੀਂ ਸੀ ਚੱਕ ਪਾ ਰਹੇ। ਬੇਟੀ ਦਿਨੋਂ ਦਿਨ ਜਵਾਨ ਹੁੰਦੀ ਜਾ ਰਹੀ ਸੀ, ਵੱਡੀ ਹੁੰਦੀ ਜਾ ਰਹੀ ਸੀ, ਉਹਦੀਆਂ ਜ਼ਰੂਰਤਾਂ ਤੇ ਉਹਦੀ ਜ਼ਿੰਦਗੀ ਦੇ ਸੁਪਨੇ ਵੀ ਵੱਡੇ ਹੁੰਦੇ ਜਾ ਰਹੇ ਸੀ। ਇੱਕ ਦਿਨ ਸੱਚੇ ਪਾਤਸ਼ਾਹ ਨੇ ਕਿਰਪਾ ਕਰੀ, ਇਸ ਧੀ ਰਾਣੀ ਨੂੰ ਸਾਡੇ ਸੁਪਨਿਆਂ ਦੇ ਘਰ ਭੇਜਿਆ ਤੇ ਅਸੀਂ ਇਹਦੀ ਜਿਹੜੀ ਆਵਾਜ਼ ਆ ਉਹ ਸੰਗਤ ਤੱਕ ਪਹੁੰਚਦੀ ਕੀਤੀ ਤੇ ਸੰਗਤ ਦੇ ਵਿੱਚੋਂ ਕਿਸੇ ਭੈਣਾਂ ਤੇ ਭਰਾਵਾਂ ਨੇ ਇਹ ਬੱਚੀ ਦੇ ਆਪਰੇਸ਼ਨ ਵਾਸਤੇ ਉਪਰਾਲਾ ਕੀਤਾ ਤੇ ਇਹਦੇ ਬੱਚੀ ਦੀਆਂ ਦੋਨੋਂ ਅੱਖਾਂ ਦੇ ਲੈਂਜ ਪੈ ਗਏ ਨੇ। ਤੇ ਜਿਹੜਾ ਕਿ ਇਸ ਤੋਂ ਅੱਗੇ ਹੁਣ ਆਪਸ਼ਨ ਨਹੀਂ ਸੀ, ਇਸ ਤੋਂ ਮੋਟਾ ਸ਼ੀਸ਼ਾ ਹੋਰ ਲੱਗ ਹੀ ਨਹੀਂ ਸਕਦਾ ਸੀ। ਸੋਲਾਂ ਨੰਬਰ ਜਾਂ ਪੰਦਰਾਂ ਨੰਬਰ ਦੀ ਐਨਕ ਲੱਗੀ ਹੋਈ ਸੀ ਪ੍ਰੇਰਨਾ ਦੇ। ਤੇ ਅੱਜ ਪ੍ਰੇਰਨਾ ਦਾ ਆਪਰੇਸ਼ਨ ਹੋ ਕੇ ਬਿਲਕੁਲ ਨਾਰਮਲ ਆ, ਠੀਕ ਆ, ਦਿਖਾਈ ਦੇਣ ਲੱਗ ਗਿਆ। ਹੁਣ ਅੱਗੇ ਸਰਕਾਰੀ ਜੌਬ ਦੀ ਕਹਿੰਦੀ ਮੈਂ ਤਿਆਰੀ ਕਰਨੀ ਹੈ। ਕੀ ਕਰਨ, ਕਿਹੜੀ ਕਾਹਦੇ 'ਚ ਜੌਬ ਲੈਣੀ ਪੁੱਤ?
ਮਤਲਬ ਮੈਂ ਉੱਦਾਂ ਹੀ ਪੇਪਰ ਦੀ ਤਿਆਰੀ ਕਰਨੀ ਹੈ, ਜਿਹਦੇ 'ਚ ਵੀ ਮਿਲ ਗਈ।
ਜਿਹਦੇ 'ਚ ਵੀ ਮਿਲ ਗਈ, ਸਰਕਾਰੀ ਜੌਬ ਲਈ ਪ੍ਰਪੇਅਰ ਹੋ ਰਹੀ ਹੈ। ਤੇ ਇਹ ਇਹਦਾ ਸੁਪਨਾ ਸੀ ਬੱਚੀ ਦਾ। ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਬੱਚੀਆਂ ਤੁਹਾਡੇ ਆਸ-ਪਾਸ ਹੀ, ਆਪਣੇ ਪਿੰਡਾਂ 'ਚ, ਗਲੀਆਂ 'ਚ, ਰਿਸ਼ਤੇਦਾਰੀਆਂ 'ਚ ਹੀ ਰਹਿੰਦੇ ਨੇ, ਆ ਸਾਡੇ ਆਸ-ਪਾਸ ਹੀ ਰਹਿੰਦੇ ਨੇ ਲੋਕ। ਨਾ ਤਾਂ ਇਹ ਉਹ ਲੋਕ ਨੇ ਹੱਥ ਕੱਢ ਕੇ ਮੰਗ ਸਕਦੇ ਨੇ, ਕਿਉਂਕਿ ਜ਼ਮੀਰਾਂ ਵਾਲੇ ਨੇ, ਇਹਨਾਂ ਨੇ ਕਿਰਤ ਕਮਾਈਆਂ ਕਰਕੇ ਆਪਣਾ ਜੀਵਨ ਕੱਢਿਆ, ਤੇ ਨਾ ਇਹਨਾਂ ਦੀ ਕੋਈ ਸਰਕਾਰੀ ਦਰਬਾਰੀ ਤੌਰ ਤੇ ਕੋਈ ਮਦਦ ਮਿਲਦੀ ਹੈ ਇਸ ਤਰ੍ਹਾਂ ਦੀ। ਤੇ ਇਸ ਕੰਮ ਨੂੰ ਕਈ ਲੋਕ ਇਸ ਤਰ੍ਹਾਂ ਲੈਂਦੇ ਨੇ ਵੀ ਅੱਖਾਂ ਐਨਕਾਂ ਲਾ ਲੈਣਗੇ ਤਾਂ ਫਿਰ ਕੀ ਹੋ ਗਿਆ, ਲੈਂਸ ਤਾਂ ਸ਼ੌਕ ਦਾ ਮੁੱਲ ਆ। ਇਹ ਸ਼ੌਕ ਨਹੀਂ ਭਰਾਵੋ, ਕਈ ਜਗ੍ਹਾ ਤੇ ਤਾਂ ਏਡੀ ਵੱਡੀ ਮਜਬੂਰੀ ਬਣ ਜਾਂਦੀ ਆ। ਸਾਡੇ ਕੋਲ ਇਸ ਤੋਂ ਪਹਿਲਾਂ ਅਸੀਂ ਇੱਕ ਧੀ ਦਾ ਆਪਰੇਟ ਕਰਾਇਆ, ਉਹਦੀ ਮੈਰਿਜ ਸੀਗੀ ਤੇ ਉਹਦਾ ਵਿਆਹ ਨਹੀਂ ਸੀ ਹੋ ਪਾ ਰਿਹਾ, ਸਿਰਫ ਇਸ ਕਰਕੇ ਵੀ ਉਹਦੀ ਅੱਖਾਂ ਦੀ ਰੋਸ਼ਨੀ ਨਹੀਂ ਸਹੀ ਹੈਗੀ।
ਤੇ ਉਹ ਬੱਚੀ ਆਪਣੇ ਆਪ ਦੇ ਵਿੱਚ ਅੰਦਰੋਂ ਅੰਦਰ ਡਿਪਰੈਸ਼ਨ 'ਚ ਜਾ ਰਹੀ ਸੀ। ਤੇ ਉਹਦੀ ਵੱਡੀ ਭੈਣ ਦੀ ਵੀ ਅੱਖਾਂ ਦੀ ਸੇਮ ਪ੍ਰੋਬਲਮ ਸੀ। ਉਹਦਾ ਵਿਆਹ ਉਸੇ ਤਰ੍ਹਾਂ ਹੀ ਕਰਤਾ ਸੀ ਪਰਿਵਾਰ ਨੇ, ਤੇ ਉਹ ਸਹੁਰਿਆਂ ਵੱਲੋਂ ਦਤਕਾਰੀ ਗਈ। ਉਹਦਾ ਟ੍ਰੀਟਮੈਂਟ ਤਾਂ ਸਹੁਰਿਆਂ ਨੇ ਕੀ ਕਰਾਉਣਾ ਸੀ, ਉਹਨੂੰ ਬਹੁਤ ਨਮੋਸ਼ੀ ਝੱਲਣੀ ਪਈ। ਕਿਉਂਕਿ ਜ਼ਿੰਦਗੀ ਦੇ ਵਿੱਚ ਇਕੱਲਾ ਇੱਕ ਇਹੀ ਨਹੀਂ ਆਪਾਂ ਦੇਖ ਸਕਦੇ, ਹਰ ਚੀਜ਼ ਨੂੰ ਆਪਾਂ ਚੰਗਾ ਮਾੜਾ ਸੋਚ ਕੇ ਨਹੀਂ ਕਰ ਸਕਦੇ ਵੀ ਇਹ ਚੰਗੀ ਹੈ ਮਾੜੀ ਹੈ। ਅਸੀਂ ਮਹਿਸੂਸ ਕਰੀਏ ਸਾਹਮਣੇ ਵਾਲੇ ਦੀ ਤਕਲੀਫ ਨੂੰ, ਅਸੀਂ ਮਹਿਸੂਸ ਕਰੀਏ ਇਹਨਾਂ ਦੀ ਮਜਬੂਰੀ ਕੀ ਆ, ਕਿਉਂ ਅੱਜ ਸਾਡੀ ਇਸ ਧੀ ਨੂੰ ਇਹ ਅੱਖ ਦਾ ਆਪਰੇਸ਼ਨ ਕਰਾਉਣ ਵਾਸਤੇ ਇੰਨਾ ਲੰਬਾ ਸਮਾਂ ਵੇਟ ਕਰਨੀ ਪਈ। ਇੰਨੇ ਮੋਟੇ-ਮੋਟੇ ਸ਼ੀਸ਼ਿਆਂ ਵਾਲੀਆਂ ਐਨਕਾਂ ਦੇ ਨਾਲ ਪੜ੍ਹਾਈ ਕਰਨੀ ਕਿੰਨੀ ਮੁਸ਼ਕਲ ਸੀ ਇਹਦੇ ਲਈ, ਇਹ ਬਿਆਨ ਨਹੀਂ ਕੀਤੀ ਜਾ ਸਕਦੀ। ਆਪਣੇ ਆਸ-ਪਾਸ ਲੋਕਾਂ ਦੀ ਬਾਂਹ ਫੜੋ, ਖਿਆਲ ਰੱਖੋ। ਤੁਹਾਡੇ ਮਾਮੇ, ਮਾਸੀ, ਭੂਆ, ਚਾਚੇ, ਤਾਇਆਂ ਦੇ ਆਸ-ਪਾਸ ਹੀ ਰਹਿੰਦੇ ਨੇ ਲੋਕ। ਉੱਥੇ ਹੀ ਜੇ ਉਪਰਾਲੇ ਕੀਤੇ ਜਾਣ ਤਾਂ ਇਹਨਾਂ ਬੱਚੀਆਂ ਨੂੰ ਆਪਣੇ ਪਰਿਵਾਰ 'ਚ ਹੀ ਮਦਦ ਮਿਲ ਸਕਦੀ ਹੈ, ਇਹਨਾਂ ਬੱਚਿਆਂ ਨੂੰ ਪਰਿਵਾਰ 'ਚ ਹੀ ਮਦਦ ਮਿਲ ਸਕਦੀ ਹੈ। ਤੇ ਅਸੀਂ ਸ਼ੁਕਰਗੁਜ਼ਾਰ ਹਾਂ ਉਹਨਾਂ ਭੈਣਾਂ ਭਰਾਵਾਂ ਦੇ ਜਿਨ੍ਹਾਂ ਨੇ ਸਾਡੀ ਇਸ ਧੀ ਦਾ ਆਪਰੇਸ਼ਨ ਕਰਾਉਣ ਦੇ ਵਿੱਚ ਮਦਦ ਕੀਤੀ ਆ। ਸਾਡੀ ਪ੍ਰੇਰਣਾ ਕਿਸੇ ਹੋਰ ਦੀ ਪ੍ਰੇਰਣਾ ਬਣੇ, ਇਹ ਅਸੀਂ ਉਮੀਦ ਕਰਦੇ ਹਾਂ। ਸੱਚੇ ਪਾਤਸ਼ਾਹ waheguru ਦੇ ਚਰਨਾਂ 'ਚ ਅਰਦਾਸ ਕਰ, waheguru ਕਿਰਪਾ ਕਰੇ ਧੀ ਤੂੰ ਤਰੱਕੀਆਂ ਮਾਣੇ, ਚੜ੍ਹਦੀ ਕਲਾ ਤੇ। Waheguru ਜੀ ਕਾ ਖਾਲਸਾ, waheguru.